ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! हमारी मांगें पूरी करो, पूरी करो, पूरी करो! हमारी मांगें पूरी करो, पूरी करो, पूरी करो!
2016 ਤੋਂ ਪ੍ਰੋਟੈਸਟ ਕਰ ਕਰਕੇ ਕਾਰਪੋਰੇਸ਼ਨ ਕੋਲੋਂ ਗਊਸ਼ਾਲਾ ਦੀ ਮੰਗ ਕੀਤੀ ਸੀਗੀ, ਜਿਹੜੀ 2022 ਵਿੱਚ ਇਹਨਾਂ ਨੇ ਪ੍ਰੋਵਾਈਡ ਕਰਵਾਈ ਸੀਗੀ। ਉੱਥੇ ਹਜੇ ਤੱਕ ਕੰਮ ਨਹੀਂ ਹੋਇਆ। ਤੇ ਸਾਨੂੰ ਹੈਗਾ ਕਿ ਜਲਦੀ ਤੋਂ ਜਲਦੀ ਗਊਸ਼ਾਲਾ ਬਣੇ, ਗਊ ਮਾਤਾ ਨੂੰ ਸ਼ੈਲਟਰ ਪ੍ਰੋਵਾਈਡ ਹੋਵੇ, ਉਹ ਸੜਕਾਂ ਤੇ ਨਾ ਘੁੰਮੇ। ਔਰ ਰੋਜ਼ ਦੇ ਰੋਜ਼ ਸਾਨੂੰ ਜ਼ਿਆਦਾ ਨਹੀਂ ਤੇ 4 ਤੋਂ 5 ਕੇਸ ਆਉਂਦੇ ਨੇ ਗਊ ਮਾਤਾ ਦੇ ਐਕਸੀਡੈਂਟ ਦੇ।
ਵੀ ਤੁਸੀਂ ਸਵੇਰੇ 9 ਵਜੇ ਦੇ ਬੈਠੇ ਹੋ, ਦੁਪਹਿਰ ਦਾ ਸਮਾਂ ਹੋ ਚੱਲਿਆ ਵਾ, ਤੁਹਾਨੂੰ ਆ ਕੇ ਕਿਸੇ ਨੇ ਪੁੱਛਿਆ ਨਹੀਂ, ਕਿਸੇ ਨੇ ਆ ਕੇ ਸਾਰ ਨਹੀਂ ਲਈ ਵੀ ਭਾਈ ਤੁਹਾਡੀ ਮੁਸ਼ਕਲਾਂ ਕੀ ਨੇ, ਤੁਹਾਡਾ ਕੀ ਹਾਲ ਕੀ ਆ, ਤੁਹਾਡਾ ਕਿਸੇ ਗੱਲਬਾਤ ਨਹੀਂ, ਰਾਬਤਾ ਨਹੀਂ ਕੀਤਾ ਗਿਆ ਤੱਕ।
ਸਰ, ਮੇਰੀ ਡਿਊਟੀ ਹੈਗੀ ਆ ਅੰਦਰ। ਸਰ, ਮੈਂ ਲੇਟ ਹੋ ਗਈ ਹਾਂ, ਡਿਊਟੀ ਹੈਗੀ ਮੇਰੀ।
ਲੱਗੇ ਉੱਥੇ ਸਾਈਡ ਤੇ ਲਗਾ ਲਓ, ਸਾਰਿਆਂ ਦੇ ਲੱਗੇ। ਮੈਡਮ, ਆਪਣੇ ਵਾਸਤੇ ਨਹੀਂ ਆਪਾਂ ਬੈਠੇ, ਤੁਹਾਡੇ ਲੋਕਾਂ ਵਾਸਤੇ ਬੈਠੇ।
ਇੱਥੇ ਬਾਹਰ ਥੋੜਾ ਲਾਣੀ, ਸਾਈਡ ਤੇ ਕਰੋ, ਲੰਘਣ ਦਿਓ।
ਲੰਘਿਆ ਨਹੀਂ ਜਾਣ ਦੇ ਵਾਸਤੇ ਉਹਨਾਂ ਨੂੰ ਰਸਤਾ ਰੋਕਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਵਿਖਾਵਾਂਗੇ ਅੰਮ੍ਰਿਤਸਰ ਦੀਆਂ, ਕਾਰਪੋਰੇਸ਼ਨ ਦੀਆਂ, ਜਿੱਥੇ ਕਿ ਬਹਿਸਬਾਜ਼ੀ ਵੀ ਹੋ ਰਹੀ ਆ।
ਇਹ ਹਮੇਸ਼ਾ ਹੀ ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਹੁੰਦੇ, ਇਹਨਾਂ ਦਾ ਕੋਈ ਲੋਕਤੰਤਰ ਦੀ ਤਾਕਤ ਵਰਤਦੇ ਨੇ।
ਕਿੰਨੇ ਵਜੇ ਦਾ ਦੱਸੋਗੇ? ਤੁਸੀਂ ਬਹੁਤ ਗਲਤ ਕਰ ਰਹੇ ਹੋ। ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਕੋਈ ਜ਼ਬਰਦਸਤੀ ਕੀਤੀ ਜਾ ਰਹੀ ਹੈ, ਅੰਦਰ ਲੰਘਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੁਹਾਨੂੰ ਦੱਸਿਆ ਕਿ ਸਾਹਮਣੇ ਸੜਕਾਂ ਤੇ ਲੰਮੇ ਪੈ ਜਾਵਾਂਗੇ, ਪਰ ਆਪਣੀ ਗਊ ਮਾਤਾ ਜੀ ਨੂੰ ਆਪਾਂ ਰੈਣ ਬਸੇਰਾ ਦਵਾ ਕੇ ਰਵਾਂਗੇ।
ਬਹੁਤ ਸਾਰਾ ਗਊ ਸੈੱਸ ਭਰਨ ਦੇ ਬਾਵਜੂਦ ਪੂਰੇ ਸਾਲ ਦੇ ਵਿੱਚ 12,000 ਤੋਂ ਜ਼ਿਆਦਾ ਲੋਕ ਜਿਹੜੇ ਆ ਮਰ ਰਹੇ ਨੇ। ਮੈਂ ਕਹਾਂਗਾ ਵੀ ਇਹ ਜਿਹੜਾ ਮੁੱਦਾ ਵਾ ਨਾ, ਇਹ ਨਸ਼ੇ ਤੋਂ ਵੱਡਾ ਮੁੱਦਾ ਜਿਹੜਾ ਹਾਲੇ ਤੱਕ ਭਗਵੰਤ ਮਾਨ ਨੂੰ ਨਜ਼ਰ ਨਹੀਂ ਆ ਰਿਹਾ।
ਤਾਂ ਡਾਕਟਰ ਸਾਹਿਬ, ਲੋਕਾਂ ਦਾ ਵੀ ਬੜਾ ਕਸੂਰ ਵਿੱਚ ਹੈਗਾ। ਜਦੋਂ ਤੇ ਗਾਂ ਦੁੱਧ ਦਿੰਦੀ ਆ ਉਦੋਂ ਆਪਣੇ ਕੋਲ ਰੱਖਦੇ ਨੇ, ਜਦੋਂ ਦੁੱਧ ਦੇਣਾ ਬੰਦ ਕਰ ਦਿੰਦੀ ਆ ਉਹਨੂੰ ਸੜਕਾਂ ਤੇ ਸੁੱਟਣ ਵਾਸਤੇ ਮਜਬੂਰ ਕਰ ਦਿੰਦੇ ਨੇ। ਕਿ ਲੱਗਦਾ ਨਹੀਂ ਉਹਨਾਂ ਦੇ ਖਿਲਾਫ ਹੀ ਕਾਰਵਾਈ ਹੋਣੀ ਚਾਹੀਦੀ ਹੈ?
ਇੱਕ ਵੀ ਬਿਆਨ ਭਗਵੰਤ ਮਾਨ ਵੱਲੋਂ, ਇੰਨੇ ਸਾਲ ਹੋ ਗਏ ਉਹਨੂੰ ਪਾਵਰ ਦੇ ਵਿੱਚ ਆਏ, ਇੱਕ ਬਿਆਨ ਨਹੀਂ ਦਿੱਤਾ। ਤੇ ਮੈਂ ਇੱਕ ਚੀਜ਼ ਕਵਾਂਗਾ ਕਿ ਦਿੱਲੀਓਂ ਹੁਕਮ ਆਏਗਾ ਤੇ ਫਿਰ ਬਿਆਨ ਦਿੱਤਾ ਜਾਏਗਾ, ਕੇਜਰੀਵਾਲ ਕੁਝ ਕਵੇਗਾ ਤੇ ਫਿਰ ਬਿਆਨ ਦਿੱਤਾ ਜਾਏਗਾ। ਅਜੇ ਵੀ ਟਾਈਮ ਹੈ ਵੋਟਾਂ ਨੂੰ। ਇਹ ਸਾਡੇ ਜਿਹੜੇ ਮਸਲੇ ਆ ਨਾ, ਇਹ ਸਾਡਾ ਮਸਲਾ ਨਹੀਂ ਹੈਗਾ। ਅਸੀਂ ਆਪਣੇ ਵਾਸਤੇ ਨਹੀਂ ਖਲੋਤੇ, ਅਸੀਂ ਪਬਲਿਕ ਵਾਸਤੇ ਖਲੋਤੇ ਆ।
माता की जय! गौ माता की जय! ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! हमारी मांगें पूरी करो, पूरी करो, पूरी करो! हमारी मांगें पूरी करो, पूरी करो, पूरी करो!
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਕਾਰਪੋਰੇਸ਼ਨ ਦੇ ਬਾਹਰ ਦੀਆਂ, ਜਿੱਥੇ ਕਿ ਗਊ ਰਕਸ਼ਾ ਸੰਘਾਂ ਦੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਵੱਡੀ ਤਾਦਾਦ ਵਿੱਚ ਸਵੇਰੇ 9 ਵਜੇ ਦੇ ਬੈਠੇ ਨੇ, ਇੱਕ ਦੁਪਹਿਰ ਦਾ ਸਮਾਂ ਹੋ ਚੱਲਿਆ, 1 ਵਜ ਚੱਲਿਆ, ਪਰ ਹਜੇ ਤੱਕ ਕਿਸੇ ਅਧਿਕਾਰੀ ਨੇ ਆ ਕੇ ਇਹਨਾਂ ਦੀ ਸਾਰ ਨਹੀਂ ਲਈ। ਗੱਲਬਾਤ ਵੀ ਕਰਾਂਗੇ, ਹਨੀ ਮਹਿਰਾ ਸਾਡੇ ਨਾਲ ਨੇ। ਭੈਣ ਜੀ, ਕੀ ਮਾਮਲਾ ਕੀ ਹੈ? ਤੁਹਾਨੂੰ ਕੀ ਇਹ ਮਜਬੂਰੀ ਪੈ ਗਈ ਅੱਜ ਤੁਸੀਂ ਸਾਰੇ ਸਾਥੀਆਂ ਨਾਲ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ? ਕੀ ਮੰਗਾਂ ਕੀ ਤੁਹਾਡੀਆਂ ਹੈਗੀਆਂ?
ਵੀਰ ਜੀ, ਅਸੀਂ 2016 ਤੋਂ ਪ੍ਰੋਟੈਸਟ ਕਰ ਕਰਕੇ ਕਾਰਪੋਰੇਸ਼ਨ ਕੋਲੋਂ ਗਊਸ਼ਾਲਾ ਦੀ ਮੰਗ ਕੀਤੀ ਸੀਗੀ, ਜਿਹੜੀ 2022 ਵਿੱਚ ਇਹਨਾਂ ਨੇ ਪ੍ਰੋਵਾਈਡ ਕਰਵਾਈ ਸੀਗੀ, ਉੱਥੇ ਹਜੇ ਤੱਕ ਕੰਮ ਨਹੀਂ ਹੋਇਆ। 2022 'ਚ ਇਹਨਾਂ ਨੇ ਕਿਹਾ ਸੀਗਾ 3 ਤੋਂ 4 ਮਹੀਨੇ ਦੇ ਵਿੱਚ ਵਿੱਚ ਜਿਹੜੀ ਆ ਗਊਸ਼ਾਲਾ ਬਣ ਕੇ ਤਿਆਰ ਹੋ ਜਾਏਗੀ। ਅੱਜ 2025 ਹੋ ਗਿਆ, ਉੱਥੇ ਇੱਕ ਸ਼ੈੱਡ ਪਾਇਆ। ਅਸੀਂ ਉੱਥੇ ਗਏ ਸੀਗੇ, ਜਿਹੜਾ ਮਟੀਰੀਅਲ ਯੂਜ਼ ਕਰ ਰਹੇ ਸੀਗੇ ਇੱਕਦਮ ਕੱਚਾ, ਜਿਹੜਾ ਇੱਕ ਨਾ ਇੱਟ ਨਾਲ ਇੱਟ ਮਾਰੋ ਉਸ ਵੇਲੇ ਟੁੱਟ ਜਾਂਦੀ ਸੀਗੀ। ਬਹੁਤ ਹੀ ਘਟੀਆ ਜਿਹੜਾ ਮਟੀਰੀਅਲ ਯੂਜ਼ ਕਰ ਰਿਹਾ। ਉਦੋਂ ਦਾ ਉਹਨਾਂ ਨੇ ਜਿਹੜਾ ਇਹ ਬੰਦ ਕਰਤਾ ਕੰਮ ਔਰ ਉਹਦੇ ਬਾਅਦ ਕੰਮ ਸਟਾਰਟ ਹੀ ਨਹੀਂ ਕੀਤਾ। ਸਾਡੀ ਮੰਗ ਹੈ ਕਿ ਜਲਦ ਤੋਂ ਜਲਦ ਉਹ ਗਊਸ਼ਾਲਾ ਜਿਹੜੀ ਬਣ ਕੇ ਪੂਰੀ ਹੋਵੇ ਔਰ ਜਿੰਨੀਆਂ ਵੀ ਸੜਕਾਂ 'ਤੇ ਬਣ ਰਹੀਆਂ ਤੁਰ ਰਹੀਆਂ ਜਿਹੜੀਆਂ ਗਊ ਮਾਤਾ ਨੇ, ਉਹ ਜਿਹੜੀਆਂ ਉੱਥੇ ਰੱਖੀਆਂ ਜਾਣ। ਔਰ ਦੂਸਰੀ ਸਾਡੀ ਮੰਗ ਹੈ ਇੱਕ ਟੋਲ ਫ੍ਰੀ ਨੰਬਰ ਜਿਹੜਾ ਉਹ ਜਾਰੀ ਕੀਤਾ ਜਾਵੇ, ਤਾਂ ਜੋ ਜਿੱਥੇ ਵੀ ਗਊ ਮਾਤਾ ਨਾਲ ਐਕਸੀਡੈਂਟ ਹੋਵੇ, ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਸਰਕਾਰ ਨੂੰ ਫੋਨ ਕਰ ਸਕਣ। ਹਰ ਵਾਰੀ ਜਿੱਥੇ ਵੀ ਐਕਸੀਡੈਂਟ ਹੁੰਦਾ, ਸਾਡੀ NGO ਨੂੰ, ਡਾਕਟਰ ਰੋਹਨ ਨੂੰ, ਸਾਰਿਆਂ ਨੂੰ ਫੋਨ ਆਉਂਦਾ ਹੈ। ਅਸੀਂ ਹੀ ਹਮੇਸ਼ਾ ਕਰਦੇ ਹਾਂ ਜਾਂ ਹੋਰ ਵੀ ਜਿਹੜੀਆਂ ਸ਼ਹਿਰ ਦੀਆਂ ਸੰਸਥਾਵਾਂ ਹੈ ਉਹ ਕਰਦੀਆਂ ਨੇ। ਇਹ ਕਿਸ ਗੱਲ ਦਾ ਕਾਊ ਸੈਸ ਲੈ ਰਹੇ ਆ, ਕਿਉਂ ਨਹੀਂ ਉਹਨਾਂ?
ਪਰ ਮੈਨੂੰ ਇਸ ਭੈਣ ਜੀ, ਤੁਸੀਂ ਕਹਿ ਰਹੇ ਹੋ ਵੀ ਉੱਥੇ ਜਿਹੜਾ ਮਟੀਰੀਅਲ ਵਰਤਿਆ ਗਿਆ ਵਾ ਗਊਸ਼ਾਲਾ 'ਚ, ਜਿਹੜੇ ਉੱਥੇ ਇੱਟਾਂ ਜਾਂ ਸੀਮੈਂਟ ਗਿਆ ਗਿਆ, ਉਹ ਘਟੀਆ ਮਟੀਰੀਅਲ ਆਇਆ ਗਿਆ, ਪਰ ਪੰਜਾਬ ਸਰਕਾਰ ਤੇ ਕਹਿੰਦੀ ਆ ਵੀ ਅਸੀਂ ਕਰਪਸ਼ਨ ਰੋਕਣੀ ਆ। ਜੇ ਕੋਈ ਉੱਥੇ ਕਰਪਸ਼ਨ ਹੋ ਰਹੀ ਆ, ਜਿਹੜਾ ਠੇਕੇਦਾਰ ਨੇ ਠੇਕਾ ਲਿਆ ਸੀ ਉਸ ਦੇ ਖਿਲਾਫ ਕੋਈ ਕਾਰਵਾਈ ਕੀਤੀ ਕੋਈ?
ਵੀਰ ਜੀ, ਹਜੇ ਤੱਕ ਤੇ ਕੋਈ ਕਾਰਵਾਈ ਨਹੀਂ ਉਹਨਾਂ ਨੇ ਕੀਤੀ। ਜਦੋਂ ਇੱਥੇ ਆ ਕੇ ਡਾਕਟਰ ਸਾਹਿਬ ਨੇ ਉਹਨਾਂ ਨੂੰ ਦੱਸਿਆ ਤੇ ਅੱਗੋਂ ਜਿਹੜਾ ਮਟੀਰੀਅਲ ਜਿਹੜਾ ਉੱਥੇ ਬਿਲਡਰ ਬਣਾ ਰਿਹਾ ਸੀਗਾ ਘਟੀਆ ਮਟੀਰੀਅਲ ਯੂਜ਼, ਉਹ ਕਹਿੰਦਾ ਕਿ ਅਸੀਂ ਪਹਿਲਾਂ ਇਹਨਾਂ ਕੋਲ ਪਾਸ ਕਰਵਾਇਆ ਹੈ। ਉਹ ਜਿਹੜਾ ਸਭ ਤੋਂ ਘਟੀਆ ਮਟੀਰੀਅਲ, ਸਭ ਤੋਂ ਸਸਤਾ ਮਟੀਰੀਅਲ, ਉਹ ਇਹਨਾਂ ਨੇ ਪਾਸ ਕੀਤਾ ਹੈ।
ਪਰ ਮੈਨੂੰ ਇਸ ਉਹਦੇ ਕੋਈ ਸੈਂਪਲ ਨਹੀਂ ਭਰੇ ਗਏ, ਘਟੀਆ ਮਟੀਰੀਅਲ ਨਾਲ ਜਿਹੜੀ ਕਿ ਬਿਲਡਿੰਗ ਤਿਆਰ ਕਰੋਗੇ, ਰੱਬ ਨਾ ਕਰੇ ਕਿ ਹਾਦਸਾ ਹੋ ਜਾਂਦਾ ਤੇ ਗਊ ਮਾਤਾ ਦੀ ਜਾਨ ਵੀ ਜਾ ਸਕਦੀ ਆ।
ਵੀਰ ਜੀ, ਜਿਸ ਤਰ੍ਹਾਂ ਦਾ ਉੱਥੇ ਮਟੀਰੀਅਲ ਯੂਜ਼ ਕੀਤਾ ਸੀਗਾ, ਸਾਨੂੰ ਨਹੀਂ ਲੱਗਦਾ ਕਿ ਦੋ ਬਰਸਾਤਾਂ ਵੀ ਉਹਨਾਂ ਨੇ ਕੱਢਣੀਆਂ ਸੀਗੀਆਂ ਤੇ ਉੱਥੇ ਗਊ ਮਾਤਾ ਦੀ ਤੇ ਜਾਨ ਜਾਣੀ ਜਾਣੀ ਸੀਗੀ। ਜਿਹੜੇ ਉੱਥੇ ਲੋਕੀ ਨਾਲ ਉੱਥੇ ਕੰਮ ਕਰਦੇ ਹੋਣਗੇ, ਉਹਨਾਂ ਦੀਆਂ ਵੀ ਜਾਨਾਂ ਜਾਣੀਆਂ ਸੀਗੀਆਂ, ਉਹਨਾਂ ਦੀ ਭਰਪਾਈ ਕਿੱਥੋਂ ਕਰਨਗੇ? ਤੇ ਸਾਨੂੰ ਸੀਗਾ ਮਟੀਰੀਅਲ ਸਹੀ ਯੂਜ਼ ਕਰਨ, ਮਟੀਰੀਅਲ ਕੀ ਇਹਨਾਂ ਨੇ ਸਹੀ ਯੂਜ਼ ਕਰਨਾ, ਉੱਥੇ ਕੰਮ ਕਰਨਾ ਹੀ ਬੰਦ ਕਰ ਦਿੱਤਾ। ਤੇ ਸਾਨੂੰ ਹੈਗਾ ਕਿ ਜਲਦੀ ਤੋਂ ਜਲਦੀ ਗਊਸ਼ਾਲਾ ਬਣੇ, ਗਊ ਮਾਤਾ ਨੂੰ ਸ਼ੈਲਟਰ ਪ੍ਰੋਵਾਈਡ ਹੋਵੇ, ਉਹ ਸੜਕਾਂ 'ਤੇ ਨਾ ਘੁੰਮੇ। ਔਰ ਰੋਜ਼ ਦੇ ਰੋਜ਼ ਸਾਨੂੰ ਜ਼ਿਆਦਾ ਨਹੀਂ ਤੇ 4 ਤੋਂ 5 ਕੇਸ ਆਉਂਦੇ ਨੇ ਗਊ ਮਾਤਾ ਦੇ ਐਕਸੀਡੈਂਟ ਦੇ। ਥੋੜ੍ਹੇ ਦਿਨ ਹੋਇਆ, ਕੱਲ੍ਹ ਪਰਸੋਂ ਦੀ ਗੱਲ ਹੈ, ਇੱਕ ਜਥੇਦਾਰ ਨੇ ਉਹਨਾਂ ਦੇ ਫੈਮਿਲੀ ਮੈਂਬਰ ਦਾ ਐਕਸੀਡੈਂਟ ਹੋਇਆ ਤੇ ਉਹਨਾਂ ਦੀ ਡੈਥ ਹੋ ਗਈ ਹੈ। ਥੋੜ੍ਹੇ ਦਿਨ ਪਹਿਲੇ ਅਲਫਾ ਮੋਲ 'ਤੇ ਵੀ ਇੱਕ ਗੱਡੀ ਨਾਲ ਜਿਹੜਾ ਉੱਥੇ ਪੁਲ ਦੇ ਉੱਪਰ ਐਕਸੀਡੈਂਟ ਹੋਇਆ, ਅਸੀਂ ਰਾਤੀ 12 ਵਜੇ ਤੱਕ ਉੱਥੇ ਜੂਝਦੇ ਰਹੇ, ਗਊ ਮਾਤਾ ਦੀ ਵੀ ਡੈਥ ਹੋ ਗਈ, ਉਹਨਾਂ ਨੂੰ ਵੀ ਚੁੱਕ ਕੇ ਫਿਰ ਸਾਈਡ 'ਤੇ ਕੀਤਾ ਗਿਆ।
ਪਰ ਮੈਨੂੰ ਇਹ ਦੱਸੋ ਵੀ ਤੁਸੀਂ ਸਵੇਰੇ 9 ਵਜੇ ਦੇ ਬੈਠੇ ਹੋ, ਦੁਪਹਿਰ ਦਾ ਸਮਾਂ ਹੋ ਚੱਲਿਆ ਵਾ, ਤੁਹਾਨੂੰ ਆ ਕੇ ਕਿਸੇ ਨੇ ਪੁੱਛਿਆ ਨਹੀਂ, ਕਿਸੇ ਨੇ ਆ ਕੇ ਸਾਰ ਨਹੀਂ ਲਈ ਵੀ ਭਾਈ ਤੁਹਾਡੀ ਮੁਸ਼ਕਲਾਂ ਕੀ ਨੇ, ਤੁਹਾਡਾ ਕੀ ਹਾਲ ਕੀ ਆ, ਤੁਹਾਡੇ ਨਾਲ ਕਿਸੇ ਗੱਲਬਾਤ ਨਹੀਂ, ਰਾਬਤਾ ਨਹੀਂ ਕੀਤਾ ਗਿਆ ਤੱਕ?
ਵੀਰ ਜੀ, 9 ਵਜੇ ਦਾ ਟਾਈਮ ਹੈ ਅਫਸਰਾਂ ਦੇ ਆਉਣ ਦਾ, ਅੱਜ ਹੁਣ 11:30 12 ਵੱਜ ਚੁੱਕੇ ਨੇ, ਸਾਨੂੰ ਇੰਨੀ ਦੇਰ ਹੋ ਗਿਆ ਇੱਥੇ ਬੈਠੇ।
ਹਜੇ ਤੱਕ ਇੱਕ ਵੀ ਅਫਸਰ ਜਿਹੜਾ ਆ ਅੰਦਰ ਆਪਣੇ ਆਫਿਸ 'ਚ ਆ ਕੇ ਨਹੀਂ ਬੈਠਾ ਹੋਇਆ, ਤੇ ਕਿੱਥੋਂ ਕਿਸੇ ਦੀ ਸੁਣਵਾਈ? ਸਾਡੇ ਲੋਕਾਂ ਦੀ ਨਹੀਂ ਸੁਣਵਾਈ ਕਰਦੇ, ਆਮ ਜਨਤਾ ਦੀ ਕਿੱਥੋਂ ਕਰਨਗੇ? ਜਿਹੜੇ ਗਰੀਬ ਲੋਕ ਨੇ, ਉਹ ਕਿੱਥੋਂ ਕਰਨਗੇ ਉਹਨਾਂ ਦੀ ਸੁਣਵਾਈ? ਅਸੀਂ 2-2.5 ਘੰਟੇ ਹੋ ਗਿਆ ਪ੍ਰੋਟੈਸਟ ਕਰਦੇ, ਉਹਨਾਂ ਦੇ ਸਿਰ ਤੇ ਜੂੰ ਨਹੀਂ ਜਿਹੜੀ ਹੈ ਸਿਰਕ ਰਹੀ। ਸਾਡੀ ਇੱਕ ਮੰਗ ਇਹ ਵੀ ਹੈ, ਜਿਹੜਾ 22 ਨੰਬਰ ਫਾਟਕ ਹੈ, ਉਹਦੇ ਥੱਲੇ ਦੋ ਬੱਚਿਆਂ ਦੇ ਸਕੂਲ, ਦੋ ਸਕੂਲ ਨੇ ਬੱਚਿਆਂ ਦੇ, ਜਿਹੜੇ ਸਕੂਲ ਨੇ ਉਹ ਨਰਸਰੀ ਤੋਂ ਲੈ ਕੇ 7ਵੀਂ 8ਵੀਂ ਤੱਕ ਹੈ। ਅਸੀਂ ਕਦੀ ਨਹੀਂ ਚਾਹਾਂਗੇ ਸਾਡੇ ਬੱਚੇ ਜਿਹੜੇ ਹਿੰਸਾ ਦੇਖਣ, ਖੂਨ ਖਰਾਬਾ ਦੇਖਣ। ਪੁਲ ਦੇ ਨੀਚੇ ਜਿਹੜਾ ਹੈ ਉਹ ਚਿਕਨ ਦੀਆਂ ਸ਼ਾਪਸ ਨੇ, ਉੱਥੇ ਕੱਟਿਆ ਜਾਂਦਾ, ਮੱਛੀਆਂ ਕੱਟੀਆਂ ਜਾਂਦੀਆਂ ਨੇ। ਲੋਕੀ ਦੁਪਹਿਰ ਦੇ ਟਾਈਮ ਤੇ ਉੱਥੋਂ ਬੱਚੇ ਲੈ ਕੇ ਜਾਂਦੇ ਨੇ ਤੇ ਬੱਚੇ ਉਹ ਚੀਜ਼ਾਂ ਦੇਖਦੇ ਨੇ। ਤੋ ਇਸ ਕਰਕੇ ਸਾਨੂੰ ਇਹੀ ਹੈ ਕਿ ਉਹ ਜਿਹੜਾ ਹੈ ਉਹ ਜਾਂ ਤੇ ਉਹਨਾਂ ਨੂੰ ਕਵਰ ਕਰ ਦਿੱਤੇ ਆ ਜਾਣ ਉਹਨਾਂ ਦੀਆਂ ਦੁਕਾਨਾਂ, ਜਾਂ ਤੇ ਬੰਦ ਕਰ ਦਿੱਤੀਆਂ ਜਾਣ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਜਾਇਜ਼ ਮੰਗਾਂ ਨੇ ਉਹਨਾਂ ਦੀਆਂ, ਪਰ ਤੁਸੀਂ ਦੇਖ ਸਕਦੇ ਹੋ ਵੀ ਲੰਘਿਆ ਨਹੀਂ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਬਿਲਕੁਲ ਜੀ, ਉਹਨਾਂ ਨੂੰ ਲੰਘਿਆ ਨਹੀਂ ਜਾ ਰਿਹਾ, ਧਰਨਾ ਪ੍ਰਦਰਸ਼ਨ ਲਗਾਇਆ ਜਾ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਨੋਕ ਝੋਕ ਵੀ ਹੋ ਰਹੀ ਆ, ਰਸਤਾ ਜਿਹੜਾ ਵਾ ਬਿਲਕੁਲ ਉਹਨਾਂ ਨੇ ਲੰਘਣ ਦਿੱਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਕਰਾਂਗੇ, ਦਿਖਾਵਾਂਗੇ ਕਾਰਪੋਰੇਸ਼ਨ ਦੀਆਂ, ਜਿੱਥੇ ਕਿ ਬਹਿਸਬਾਜ਼ੀ ਵੀ ਹੋ ਰਹੀ ਆ। ਬਿਲਕੁਲ ਜੀ, ਕੀ ਗੱਲ ਭੈਣ ਜੀ, ਲੰਘਣ ਕਿਉਂ ਨਹੀਂ ਦਿੰਦੇ? ਕੀ ਗੱਲ ਹੋ ਗਈ ਆ?
ਸਰ, ਮੇਰੀ ਡਿਊਟੀ ਹੈਗੀ ਆ ਅੰਦਰ। ਸਰ, ਮੈਂ ਲੇਟ ਹੋ ਗਈ ਹਾਂ, ਡਿਊਟੀ ਹੈਗੀ ਮੇਰੀ।
ਸਾਈਡ ਤੇ ਲਗਾ ਲਓ, ਸਾਰਿਆਂ ਦੇ ਲੱਗੇ। ਮੈਡਮ, ਆਪਣੇ ਵਾਸਤੇ ਨਹੀਂ ਆਪਾਂ ਬੈਠੇ, ਤੁਹਾਡੇ ਲੋਕਾਂ ਵਾਸਤੇ ਬੈਠੇ।
ਤੇ ਫਿਰ ਮੈਂ ਇੱਥੇ ਬਾਹਰ ਥੋੜਾ ਲਾਣੀ, ਸਾਈਡ ਤੇ ਕਰੋ, ਲੰਘਣ ਦੋ। ਕਿਉਂ ਲੰਘਣ ਕਿਉਂ ਨਹੀਂ?
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਧੱਕਾ ਮੁੱਕੀ ਕੀਤੀ ਜਾ ਰਹੀ ਹੈ ਅਤੇ ਲੰਘਿਆ ਨਹੀਂ ਜਾਣ ਦਾ ਵਾਸਤੇ ਉਹਨਾਂ ਨੂੰ ਰਸਤਾ ਰੋਕਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਵਿਖਾਵਾਂਗੇ ਅੰਮ੍ਰਿਤਸਰ ਦੀਆਂ, ਕਾਰਪੋਰੇਸ਼ਨ ਦੀਆਂ, ਜਿੱਥੇ ਕਿ ਬਹਿਸਬਾਜ਼ੀ ਵੀ ਹੋ ਰਹੀ ਆ ਤੇ ਉਹਨਾਂ ਨੂੰ ਲੰਘਿਆ ਨਹੀਂ ਜਾ ਰਿਹਾ, ਦਿਖਾ ਰਿਹਾ ਉਹਨਾਂ ਨੂੰ। ਤੁਸੀਂ ਦੇਖ ਸਕਦੇ ਹੋ ਧੱਕਾ ਮੁੱਕੀ ਕੀਤੀ ਜਾ ਰਹੀ ਆ ਅਤੇ ਰੋਕਿਆ ਜਾ ਰਿਹਾ ਵੀ ਅੰਦਰ ਨਹੀਂ ਜਾਣਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਬਿਲਕੁਲ ਜੀ, ਬਹਿਸਬਾਜ਼ੀ ਵੀ ਹੋ ਰਹੀ ਹੈ।
ਮੇਰਾ ਆਪਣਾ ਕੰਮ ਸੀਗਾ। ਚਾਬੀ ਤੇ ਉਧਰ ਲਾਉਣ ਦੋ।
ਕਿੰਨੇ ਵਜੇ ਦਾ ਦੱਸੋਗੇ? ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਕੋਈ ਜ਼ਬਰਦਸਤੀ ਕੀਤੀ ਜਾ ਰਹੀ ਹੈ, ਅੰਦਰ ਲੰਘਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਹਨਾਂ ਨੂੰ ਰੋਕਿਆ ਜਾ ਰਿਹਾ। ਪਰ ਤੁਸੀਂ ਦੇਖ ਸਕਦੇ ਹੋ ਇੱਕ ਬੰਨੇ ਧਰਨਾ ਪ੍ਰਦਰਸ਼ਨ ਕੀਤੀ ਜਾ ਰਿਹਾ ਉਹਨਾਂ ਵੱਲੋਂ ਅਤੇ ਇੱਕ ਵੱਲੋਂ ਜਬਰੀ ਅੰਦਰ ਲੰਘਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰਿੰਕੂ ਭਾਜੀ, ਅਸੀਂ ਦੇਖਿਆ ਇੱਕ ਬੰਨੇ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਸਾਰੇ ਸ਼ਾਂਤਮਈ ਢੰਗ ਦੇ ਨਾਲ, ਪਰ ਇੱਕ ਲੰਘਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਹਮੇਸ਼ਾ ਹੀ ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਹੁੰਦੇ, ਇਹਨਾਂ ਦਾ ਕੋਈ ਲੋਕਤੰਤਰ ਦੀ ਤਾਕਤ ਵਰਤਦੇ ਨੇ ਕਿ ਇਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਕੋਈ ਧੱਕਾ ਮੁੱਕੀ ਕਰਕੇ ਇਹਨਾਂ ਨੂੰ ਇੱਥੋਂ ਉਠਾਇਆ ਜਾਵੇ ਜਾਂ ਕੋਈ ਪੁਲਿਸ ਦਾ ਦਬਾਅ ਬਣਾ ਕੇ, ਪ੍ਰਸ਼ਾਸਨ ਦਾ ਦਬਾਅ ਬਣਾ ਕੇ ਇਹਨਾਂ ਨੂੰ ਇੱਥੋਂ ਚੁਕਾਇਆ ਜਾਵੇ। ਤੁਹਾਨੂੰ ਦੱਸਿਆ ਕਿ ਸਾਹਮਣੇ ਸੜਕਾਂ ਤੇ ਲੰਮੇ ਪੈ ਜਾਂਗੇ, ਪਰ ਆਪਣੀ ਗਊ ਮਾਤਾ ਜੀ ਨੂੰ ਆਪਾਂ ਰਹਿਣ ਬਸੇਰਾ ਦਵਾ ਕੇ ਰਵਾਂਗੇ। ਇਹ ਸਾਡੀਆਂ ਮੁੱਖ ਮੰਗਾਂ ਨੇ।
ਪਰ ਮੈਨੂੰ ਦੱਸੋ ਵੀ ਸਰਕਾਰ ਤੇ ਹਮੇਸ਼ਾ ਗਊ ਦਾ ਗਊ ਟੈਕਸ ਵੀ ਕੱਟਦੀ ਆ, ਹਮੇਸ਼ਾ ਵੱਡੇ ਫੰਡ ਦਿੰਦੀ ਆ, ਪਰ ਕਿਉਂ ਨਹੀਂ ਤੁਹਾਡੀਆਂ ਮੰਗਾਂ ਜਿਹੜੀ ਮੰਨੀਆਂ ਜਾ ਰਹੀਆਂ? ਖਾਸ ਕਰਕੇ ਜਿਹੜੀ ਦੱਸ ਰਹੇ ਵੀ ਇੱਕ ਗਊ ਸ਼ੈੱਡ ਬਣਾਉਣ ਦੀ ਕੀਤੀ ਗਈ ਸੀ ਗਊਸ਼ਾਲਾ, ਉਹ ਵੀ ਕੰਮ ਰੋਕ ਦਿੱਤਾ ਗਿਆ ਵਾ।
ਇਹਨਾਂ ਨੇ ਜਦੋਂ ਸਾਡਾ ਪਿਛਲਾ ਪ੍ਰੋਟੈਕਸ ਸੀ, ਉਦੋਂ ਸਾਨੂੰ ਜਗ੍ਹਾ ਅਲਾਟ ਕਰਕੇ ਦਿੱਤੀ ਸੀ। ਜਿਹੜੇ ਉਸ ਮੌਕੇ ਤੇ ਕਮਿਸ਼ਨਰ ਸੀ ਉਸ ਟਾਈਮ ਗੁਰੂ ਨਗਰੀ ਦੇ, ਉਹਨਾਂ ਨੇ ਸਾਨੂੰ, ਸਾਡੇ ਕੋਲ ਲਿਖਤੀ ਉਹਨਾਂ ਦਾ ਮੈਮੋਰੰਡਮ ਵੀ ਹੈਗਾ, ਜਿਹੜਾ ਉਹਨਾਂ ਨੇ ਸਾਨੂੰ ਲਿਖਤੀ ਰੂਪ 'ਚ ਦਿੱਤਾ ਸੀ ਕਿ ਤੁਹਾਨੂੰ ਇਹ ਜਗ੍ਹਾ ਅਸੀਂ ਅਲਾਊਡ ਕਰਤੀ ਏ। ਪਰ ਜਦੋਂ ਸਾਡੀ ਸੰਸਥਾ ਦੇ ਉੱਥੇ ਮੌਕੇ ਤੇ ਪਹੁੰਚੀ, ਉੱਥੇ ਜਿਹੜਾ ਮਟੀਰੀਅਲ ਸੀ ਉਹ ਬਿਲਕੁਲ 0% ਦਾ ਮਟੀਰੀਅਲ ਇਸਤੇਮਾਲ ਹੋ ਰਿਹਾ ਸੀ। ਅਸੀਂ ਫਿਰ ਡੀਸੀ ਮੈਡਮ ਨੂੰ ਜਾ ਕੇ ਕਿਹਾ ਕਿ ਜਿਹੜਾ ਉੱਥੇ ਮਟੀਰੀਅਲ ਹੈ, ਉੱਥੇ 0% ਕੋਈ ਕਾਰਪੋਰੇਸ਼ਨ ਦੇ ਮੁਲਾਜ਼ਮ ਕੋਈ ਧੱਕਾ ਕਰ ਰਹੇ ਨੇ, ਪਰ ਮੈਡਮ ਨੇ ਉਹ ਤੁਰੰਤ ਉਹ 'ਤੇ ਐਕਸ਼ਨ ਲੈਂਦੇ ਹੋਏ ਉਹਨਾਂ ਤੇ ਕਾਰਵਾਈ ਕੀਤੀ ਸੀ, ਪਰ ਉਦੋਂ ਦਾ ਹੀ ਉਹ ਜਗ੍ਹਾ ਦਾ ਕੰਮ ਬੰਦ ਏ। ਅਸੀਂ ਕਾਰਪੋਰੇਸ਼ਨ ਨੂੰ ਬੇਨਤੀ ਕਰਦੇ ਹਾਂ ਕਿ ਉਹ ਕੰਮ ਸ਼ੁਰੂ ਜਲਦੀ ਤੋਂ ਜਲਦੀ ਕਰਾ ਕੇ ਗਊ ਮਾਤਾ ਜੀ ਨੂੰ ਰਹਿਣ ਬਸੇਰਾ ਦਿੱਤਾ ਜਾਵੇ।
ਪਰ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਕਰਪਸ਼ਨ ਜਿਹੜੀ ਆ ਬਿਲਕੁਲ ਬੰਦ ਕਰ ਦਿੱਤੀ ਗਈ ਹੈ, ਪਰ ਤੁਸੀਂ ਕਹਿ ਰਹੇ ਹਜੇ ਵੀ ਕਰਪਸ਼ਨ ਚੱਲ ਰਹੀ ਆ, ਹਜੇ ਵੀ ਜਿਹੜੇ ਕੰਮਾਂ 'ਚ ਮਟੀਰੀਅਲ ਗਲਤ ਵਰਤਿਆ ਜਾ ਰਿਹਾ, ਮਾੜਾ ਮਟੀਰੀਅਲ ਵਰਤਿਆ ਜਾ ਰਿਹਾ।
ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਕਿਉਂ ਵੀ ਇੱਥੇ ਕੋਈ ਪਾਰਟੀ ਬਾਜੀ ਨਹੀਂ ਹੈਗੀ। ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਕਰਪਸ਼ਨ ਦੇ ਮਾਮਲੇ 'ਚ ਤੁਹਾਡੀ ਸਰਕਾਰ ਪੰਜਾਬ 'ਚ ਆਈ ਸੀ, ਕਰਪਸ਼ਨ ਦੇ ਮਾਮਲੇ 'ਚ ਤੁਸੀਂ ਐਕਸ਼ਨ ਲਿੱਤੇ ਸੀ, ਪਰ ਅੱਜ ਅੰਮ੍ਰਿਤਸਰ ਗੁਰੂ ਨਗਰੀ ਤੋਂ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਭਗਵੰਤ ਮਾਨ ਜੀ ਨੂੰ ਕਿ ਇਹ ਜਿਹੜੀ ਕਰਪਸ਼ਨ ਉਹਨਾਂ ਦੀ ਜਗ੍ਹਾ ਜਿਹੜੀ ਅਲਾਊਡ ਕਰਕੇ ਪੈਸੇ ਜਿਹੜੇ ਇਹਨਾਂ ਨੇ ਕਾਰਪੋਰੇਸ਼ਨ ਦੇ ਦਫ਼ਤਰ ਦੇ ਮੁਲਾਜ਼ਮਾਂ ਨੇ ਖਾਧੇ ਐ, ਅਫਸਰਾਂ ਨੇ ਖਾਧੇ ਐ, ਇਹਨਾਂ ਦੀ ਜਾਣਕਾਰੀ, ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਵੱਡੀ ਮੰਗ ਨੂੰ ਜਿਹੜੀ ਇਹਨਾਂ ਕਿਹਾ ਵੀ ਵੱਡੀ ਕਾਰਵਾਈ ਹੋਣੀ ਚਾਹੀਦੀ ਆ। ਦੇਖਣਾ ਕਿ ਹੁਣ ਕਦੋਂ ਜਿਹੜੀ ਇਹਨਾਂ ਦੇ ਖਿਲਾਫ ਕਾਰਵਾਈ ਹੁੰਦੀ ਆ। ਡਾਕਟਰ ਰੋਹਨ ਮਹਿਰਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂ ਡਾਕਟਰ ਰੋਹਨ ਮਹਿਰਾ ਵੱਲੋਂ ਹਮੇਸ਼ਾ ਹੀ ਜਿਹੜਾ ਇਸ ਮੁੱਦੇ ਤੇ ਆਵਾਜ਼ ਚੁੱਕੀ ਹੁੰਦੀ ਆ। ਡਾਕਟਰ ਸਾਹਿਬ, ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ ਮਾਮਲਾ ਕੀ ਸਾਰਾ, ਅੱਜ ਕਿਉਂ ਤੁਹਾਨੂੰ ਇੰਨਾ ਜਦੋਜਹਿਦ ਕਰਨੀ ਪੈ ਰਹੀ ਹੈ?
ਦੇਖੋ ਜੀ, ਇਹ ਮਸਲਾ ਜਿਹੜਾ ਵਾ ਅੰਮ੍ਰਿਤਸਰ ਦਾ ਮਸਲਾ ਨਹੀਂ ਹੈਗਾ, ਪੂਰੇ ਪੰਜਾਬ ਦਾ ਮਸਲਾ ਹੈ। ਕਾਉ ਸੈਸ ਜਿਹੜਾ ਵਾ ਬਹੁਤ ਵੱਡੇ ਪੈਮਾਨੇ ਤੇ ਆਮ ਜਨਤਾ ਕੋਲੋਂ ਲਿੱਤਾ ਜਾ ਰਿਹਾ ਭਗਵੰਤ ਮਾਨ ਸਰਕਾਰ, ਪੰਜਾਬ ਸਰਕਾਰ ਵੱਲੋਂ, ਤੇ ਬਹੁਤ ਸਾਰੇ ਐਕਸੀਡੈਂਟ ਦੇ ਨਾਲ ਬਹੁਤ ਸਾਰਾ ਕਾਉ ਸੈਸ ਭਰਨ ਦੇ ਬਾਵਜੂਦ ਪੂਰੇ ਸਾਲ ਦੇ ਵਿੱਚ 12,000 ਤੋਂ ਜ਼ਿਆਦਾ ਲੋਕ ਜਿਹੜੇ ਆ ਮਰ ਰਹੇ ਨੇ। ਮੈਂ ਕਹਾਂਗਾ ਵੀ ਇਹ ਜਿਹੜਾ ਮੁੱਦਾ ਵਾ ਨਾ, ਇਹ ਨਸ਼ੇ ਤੋਂ ਵੱਡਾ ਮੁੱਦਾ ਜਿਹੜਾ ਹਾਲੇ ਤੱਕ ਭਗਵੰਤ ਮਾਨ ਨੂੰ ਨਜ਼ਰ ਨਹੀਂ ਆ ਰਿਹਾ। ਲੇਕਿਨ ਲੋਕ ਇਸ ਚੀਜ਼ ਤੋਂ ਇੰਨੇ ਜ਼ਿਆਦਾ ਪਰੇਸ਼ਾਨ ਨੇ, ਜਿਹੜੇ ਗਊ ਭਗਤ ਨੇ ਉਹ ਇਸ ਚੀਜ਼ ਕੇ ਪਰੇਸ਼ਾਨ ਨੇ ਵੀ ਗਊ ਮਾਤਾ ਜਿਹੜੀ ਸੜਕਾਂ ਤੇ ਕੂੜੇ ਖਾ ਰਹੀ ਹੈ। ਆਮ ਜਿਹੜੀ ਜਨਤਾ ਉਹ ਇਸ ਚੀਜ਼ ਤੋਂ ਪਰੇਸ਼ਾਨ ਹੈ ਵੀ ਸੜਕਾਂ ਦੇ ਉੱਪਰ ਗਊਆਂ ਨੇ, ਰੋਜ਼ ਹਾਦਸੇ ਹੋ ਰਹੇ ਆ, ਐਕਸੀਡੈਂਟ ਹੋ ਰਹੇ ਆ। ਜੇ ਅਸੀਂ ਸਿਰਫ ਅੰਮ੍ਰਿਤਸਰ ਦੀ ਗੱਲ ਕਰੀਏ, ਸਿਰਫ ਅੰਮ੍ਰਿਤਸਰ ਦੀ ਕਰੀਬ 10 ਤੋਂ 15 ਜਿਹੜੇ ਐਕਸੀਡੈਂਟ ਜਿਹੜੇ ਆ 10 ਦਿਨਾਂ ਦੇ ਵਿੱਚ ਹੋ ਗਏ ਨੇ ਅੰਮ੍ਰਿਤਸਰ ਦੇ ਵਿੱਚ, ਜਿਹਦੇ ਵਿੱਚ ਕੁਝ ਲੋਕ ਮਰ ਗਏ ਨੇ, ਕੁਝ ਲੋਕ ਗੰਭੀਰ ਜ਼ਖਮੀ ਨੇ, ਕੁਝ ਨੂੰ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਤੇ ਜਿਹੜੀਆਂ ਗਊਆਂ ਵਾ ਉਹ ਵੀ ਮਰ ਗਈਆਂ ਨੇ, ਕੁਝ ਜਿਹੜੀਆਂ ਬਹੁਤ ਜ਼ਿਆਦਾ ਜ਼ਖਮੀ ਨੇ।
ਪਰ ਕੀ ਲੱਗਦਾ ਡਾਕਟਰ ਸਾਹਿਬ, ਲੋਕਾਂ ਦਾ ਵੀ ਬੜਾ ਕਸੂਰ ਵਿੱਚ ਹੈਗਾ? ਜਦੋਂ ਤੇ ਗਾਂ ਦੁੱਧ ਦਿੰਦੀ ਆ ਉਦੋਂ ਆਪਣੇ ਕੋਲ ਰੱਖਦੇ ਨੇ, ਜਦੋਂ ਦੁੱਧ ਦੇਣਾ ਬੰਦ ਕਰ ਦਿੰਦੀ ਆ ਉਹਨੂੰ ਸੜਕਾਂ ਤੇ ਸੁੱਟਣ ਵਾਸਤੇ ਮਜਬੂਰ ਕਰ ਦਿੰਦੇ ਨੇ। ਕੀ ਲੱਗਦਾ ਨਹੀਂ ਉਹਨਾਂ ਦੇ ਖਿਲਾਫ ਹੀ ਕਾਰਵਾਈ ਹੋਣੀ ਚਾਹੀਦੀ ਹੈ?
ਸਰ, ਇਹ ਜਿਹੜੀ ਸਾਰੀ ਪਾਲਿਸੀ ਹੈ ਨਾ, ਇਹ ਪੰਜਾਬ ਸਰਕਾਰ ਨੂੰ ਇੱਕ ਬਣਾਉਣੀ ਪਏਗੀ।
ਪਹਿਲੇ ਗਊਆਂ ਚੁੱਕਣ ਦਾ ਪ੍ਰਬੰਧ ਭਗਵੰਤ ਮਾਨ ਕਰੇ ਵੀ ਇੰਨਾ ਹਜ਼ਾਰਾਂ ਕਰੋੜ ਰੁਪਈਆ ਇਕੱਠਾ ਕਰਕੇ ਹਾਲੇ ਤੱਕ ਇੱਕ ਬਿਆਨ ਆ ਜਿਹੜਾ, ਇੱਕ ਵੀ ਬਿਆਨ ਭਗਵੰਤ ਮਾਨ ਵੱਲੋਂ ਇੰਨੇ ਸਾਲ ਹੋ ਗਏ ਉਹਨੂੰ ਪਾਵਰ ਦੇ ਵਿੱਚ ਆਏ, ਇੱਕ ਬਿਆਨ ਨਹੀਂ ਦਿੱਤਾ। ਤੇ ਮੈਂ ਇੱਕ ਚੀਜ਼ ਕਵਾਂਗਾ ਕਿ ਦਿੱਲੀਓਂ ਹੁਕਮ ਆਏਗਾ ਤੇ ਫਿਰ ਬਿਆਨ ਦਿੱਤਾ ਜਾਏਗਾ, ਕੇਜਰੀਵਾਲ ਕੁਛ ਕਵੇਗਾ ਤੇ ਫਿਰ ਬਿਆਨ ਦਿੱਤਾ ਜਾਏਗਾ। ਤੇ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਵਾਂ, ਇੱਕ ਚੀਜ਼ ਕਹਿਣਾ ਚਾਹੁੰਦਾ ਕਿ ਅਸੀਂ ਤੇ ਅੰਮ੍ਰਿਤਸਰ ਲੈਵਲ ਤੇ ਜਿਹੜਾ ਵਾ ਪੂਰਾ ਸੰਘਰਸ਼ ਕਰ ਰਹੇ ਹਾਂ। ਅਸੀਂ 2000 ਅੱਜ ਜਿਹੜਾ ਅਸੀਂ ਧਰਨਾ ਇਸ ਕਰਕੇ ਲਾਇਆ ਵਾ, 2022-23 ਦੇ ਵਿੱਚ ਇਸੇ ਤਰੀਕੇ ਨਾਲ ਅਸੀਂ ਧਰਨਾ ਦਿੱਤਾ ਸੀ। ਸਾਨੂੰ ਸਰਕਾਰ ਨੇ, ਕਮਿਸ਼ਨਰ ਸਾਹਿਬ ਨੇ ਕਹਿ ਦਿੱਤਾ ਸੀ ਵੀ ਸਾਡੇ ਕੋਲ ਜਗ੍ਹਾ ਨਹੀਂ ਹੈਗੀ। 2022-23 ਦੇ ਵਿੱਚ ਜਿਹੜੀ ਜਗ੍ਹਾ ਅਲਾਟ ਕੀਤੀ ਗਈ ਹੈ, ਉਸ ਤੋਂ ਬਾਅਦ ਜਿਹੜੀ ਕੰਸਟਰਕਸ਼ਨ ਵਾਸਤੇ 2 ਕਰੋੜ 40 ਲੱਖ ਰੁਪਈਆ ਜਿਹੜਾ ਵਾ ਕਿਹਾ ਸੀ ਵੀ ਇਸ ਗਊਸ਼ਾਲਾ ਤੇ ਲੱਗੇਗਾ। ਅੱਜ 2025 ਆ ਗਿਆ, ਸਿਰਫ ਔਰ ਸਿਰਫ ਅੱਧੀ ਗਊਸ਼ਾਲਾ ਜਿਹੜੀ ਆ ਕਰੀਬ ਬਣੀ ਹੈ, ਬਾਕੀ ਜਿਹੜੀ ਹਾਲੇ ਕੰਮ ਜਿਹੜਾ ਉਸੇ ਤਰੀਕੇ ਦੇ ਨਾਲ ਪਿਆ ਵਾ। ਅੱਜ ਅਸੀਂ ਇੱਥੇ ਬੈਠੇ ਆ ਵੀ ਸਾਨੂੰ ਕਮਿਸ਼ਨਰ ਸਾਹਿਬ ਲਿਖ ਕੇ ਦੇਣ ਵੀ ਜਿਹੜਾ 1000 ਗਊ ਰੱਖਣ ਦਾ ਪ੍ਰਬੰਧ ਉਸ ਗਊਸ਼ਾਲਾ 'ਚ ਜਿਹੜਾ ਕੀਤਾ ਗਿਆ, ਉਹ ਕਦੋਂ ਪੂਰੀ ਹੋਏਗੀ। ਅੱਜ ਅਸੀਂ ਲਿਖਤੀ ਲੈ ਕੇ ਜਾਣਾ ਵੀ ਇਹ 2025 ਦੇ ਮਹੀਨੇ ਦੇ ਵਿੱਚ ਜਿਹੜੀ ਪੂਰੀ ਕੀਤੀ ਜਾਏਗੀ।
ਡਾਕਟਰ ਸਾਹਿਬ, ਸਰਕਾਰਾਂ ਕਿਉਂ ਨਹੀਂ ਸੀਰੀਅਸ ਲੈ ਰਹੀਆਂ ਇਸ ਮੁੱਦੇ ਨੂੰ? ਖਾਸ ਕਰਕੇ ਹਿੰਦੂ ਵੋਟ ਬੜੀ ਵੱਡੀ ਤਾਦਾਦ ਵਿੱਚ ਨੇ, ਤੁਸੀਂ ਲੋਕਾਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ ਹੈ, ਕੀ ਲੱਗਦਾ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਦੇਖੋ ਜੀ, ਅੱਜ ਕੱਲ ਹਿੰਦੂ ਸਿੱਖ ਦੀ ਗੱਲ ਤੇ ਖਤਮ ਹੀ ਹੋ ਚੁੱਕੀ ਹੋਈ ਆ। ਮੇਰੇ ਨਾਲ ਸੰਤ ਸਮਾਜ ਵੀ ਹੈ, ਮੇਰੇ ਨਾਲ ਸਿੱਖ ਜਥੇਬੰਦੀਆਂ ਮੌਜੂਦ ਨੇ। ਉਹਦਾ ਕਾਰਨ ਕੀ ਹੈ? ਇਨਸਾਨੀਅਤ। ਜਿਹਦੇ ਵਿੱਚ ਦਇਆ ਵਾ ਨਾ, ਉਹ ਨਾ ਇਨਸਾਨ ਦਾ ਨੁਕਸਾਨ ਚਾਹੁੰਦਾ ਤੇ ਨਾ ਕਿਸੇ ਬੇਜ਼ੁਬਾਨ ਦਾ ਚਾਹੁੰਦਾ। ਤੇ ਅਸੀਂ ਆਪਣੀ ਗਊ ਮਾਤਾ ਵਾਸਤੇ ਤੇ ਸ਼ੁਰੂ ਤੋਂ ਹੀ ਖੜੇ ਹਾਂ। ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਸੁਣਵਾਈ ਕਿਉਂ ਨਹੀਂ ਹੁੰਦੀ, ਕਰਪਸ਼ਨ। ਭਗਵੰਤ ਮਾਨ ਨੇ ਬੜੇ ਵੱਡੇ ਵੱਡੇ ਦਾਅਵੇ ਕੀਤੇ ਸੀ ਵੀ ਜਿਹੜੀ ਕਰਪਸ਼ਨ ਹੈ ਪੂਰੀ ਦੂਰ ਹੋਏਗੀ। ਮੈਂ ਕਹਾਂਗਾ ਇੰਨਾ ਜ਼ਿਆਦਾ ਰੈਵਨਿਊ ਜਿਹੜਾ ਸਿਰਫ ਔਰ ਸਿਰਫ ਸ਼ਰਾਬ ਤੋਂ, ਇੱਕ ਸ਼ਰਾਬ ਦੀ ਬੋਤਲ ਤੋਂ ਜਿਹੜਾ 10 ਰੁਪਏ ਅੰਗਰੇਜ਼ੀ ਬੋਤਲ ਤੇ ਤੇ 5 ਰੁਪਏ ਦੇਸੀ ਤੇ, ਸੀਮੈਂਟ ਦੀ ਬੋਰੀ ਤੇ 1 ਰੁਪਈਆ, 4 ਵੀਲਰ ਤੇ 1000 ਰੁਪਈਆ, 2 ਵੀਲਰ ਤੇ 500 ਰੁਪਈਆ, ਕਿੱਥੇ ਇੰਨਾ ਪੈਸਾ ਜਾ ਰਿਹਾ ਪੰਜਾਬ ਦਾ? ਤੇ ਆਮ ਜਨਤਾ ਇੰਨੀ ਜ਼ਿਆਦਾ ਪਰੇਸ਼ਾਨ ਹੈ ਤੇ ਅਸੀਂ ਦਿਲੋਂ ਦੁਖੀ ਹੁੰਨੇ ਆ ਜਦੋਂ ਐਕਸੀਡੈਂਟ ਹੁੰਦਾ, ਕਿਉਂਕਿ ਸਾਨੂੰ ਗਊ ਮਾਤਾ ਦਾ ਵੀ ਦੁੱਖ ਹੈ ਤੇ ਸਾਨੂੰ ਜਿਹੜੇ ਲੋਕ ਮਰਦੇ ਨੇ ਜਾਂ ਜਿਨ੍ਹਾਂ ਦਾ ਨੁਕਸਾਨ ਹੁੰਦਾ, ਸਾਨੂੰ ਉਹਨਾਂ ਦਾ ਵੀ ਦੁੱਖ ਹੈ। ਦੂਸਰੀ ਮੰਗ ਅੱਜ ਅਸੀਂ ਕਰ ਰਹੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਐਕਸੀਡੈਂਟ ਵੱਧ ਗਏ ਨੇ। 20 ਦਿਨਾਂ ਦੇ ਵਿੱਚ 15 ਤੋਂ 16 ਐਕਸੀਡੈਂਟ ਸਿਰਫ ਰਾਤ ਦੇ ਟਾਈਮ ਤੇ ਹੋਏ ਨੇ। ਤੇ ਪੁਲਿਸ ਜਿਹੜੀ ਹੈ ਐਕਸੀਡੈਂਟ ਦੇ ਵਿੱਚ ਵੱਜ ਜਾਂਦੀ ਹੈ, ਉਹਨੂੰ ਗਊ ਦੇ ਕੋਲ ਵੀ ਖਲੋਣਾ ਪੈਂਦਾ, ਉਹਨੂੰ ਬੰਦੇ ਕੋਲ ਵੀ ਖਲੋਣਾ ਪੈਂਦਾ, ਲੇਕਿਨ ਕਾਰਪੋਰੇਸ਼ਨ ਦੀ ਕੋਈ ਗੱਡੀ ਉੱਥੇ ਨਹੀਂ ਪਹੁੰਚਦੀ। ਦੂਸਰੀ ਮੰਗ ਸਾਡੀ ਹੈ ਵਾ ਇੱਕ ਟੋਲ ਫ੍ਰੀ ਨੰਬਰ ਜਿਹੜਾ ਵਾ ਅੱਜ ਕਮਿਸ਼ਨਰ ਸਾਹਿਬ ਜਾਰੀ ਕਰਨ, ਤਾਂ ਕਿ ਪਬਲਿਕ ਨੂੰ ਕਿਸੇ ਪ੍ਰਧਾਨ ਦੀ ਲੋੜ ਨਾ ਪਵੇ। ਰਾਤੀ ਰੋਹਨ ਨੂੰ ਜਾਂ ਕਿ ਸੰਤ ਸਮਾਜ ਨੂੰ ਜਾਂ ਬਾਬਾ ਜੀ ਜਿਹੜੇ ਸਾਡੇ ਖਾਲਸਾ ਜੀ ਜੁੜੇ ਨੇ, ਉਹ ਵੀ ਸੇਵਾ ਕਰਦੇ ਨੇ, ਵੀ ਉਹਨਾਂ ਨੂੰ ਫੋਨ ਕਰਨ ਦੀ ਲੋੜ ਨਾ ਪਵੇ। ਬੰਦਾ ਪਬਲਿਕ ਵਾਲਾ ਬੰਦਾ ਜਿਹੜਾ ਫੋਨ ਕਰੇ ਟੋਲ ਫ੍ਰੀ ਨੰਬਰ ਤੇ ਤੇ ਕਾਰਪੋਰੇਸ਼ਨ ਦੀ ਗੱਡੀ ਜਿਹੜੀ ਸਹੂਲਤ ਪ੍ਰੋਵਾਈਡ ਕਰੇ। ਦੂਸਰੀ ਮੰਗ। ਤੀਜੀ ਮੰਗ, ਜਿਹੜੇ ਇਲੀਗਲ ਜਿਹੜੀਆਂ ਮੀਟ ਦੀਆਂ ਦੁਕਾਨਾਂ, ਰੇਹੜੀਆਂ ਤੇ ਮੀਟ ਕੱਟਿਆ ਜਾ ਰਿਹਾ ਵਾ, ਉਹ ਗੰਦ ਪਰੋਸ ਰਹੇ ਲੋਕਾਂ ਨੂੰ।
ਤੇ 22 ਨੰਬਰ ਫਾਟਕ ਦੇ ਕੋਲ ਅੰਮ੍ਰਿਤਸਰ ਦੇ ਥੱਲੇ ਦੋ ਸਕੂਲ ਨੇ, ਛੋਟੇ ਬੱਚੇ ਪੜ੍ਹਦੇ, 7ਵੀਂ 8ਵੀਂ ਕਲਾਸ ਤੱਕ ਦੇ ਸਕੂਲ ਨੇ। ਜਦੋਂ ਵਾਪਸ ਆਉਂਦੇ ਨੇ ਤੇ ਉੱਥੇ ਕਟਾਈ ਹੁੰਦੀ ਮੱਛਲੀਆਂ ਤੇ ਮੁਰਗੀਆਂ ਦੀ। ਕੀ ਕਮਿਸ਼ਨਰ ਸਾਹਿਬ ਨੂੰ ਅਜੇ ਤੱਕ ਨਜ਼ਰ ਨਹੀਂ ਆਇਆ? ਇਹਨਾਂ ਨੂੰ ਕਿੰਨੀ ਦੇਰ ਹੋ ਗਈ ਇੱਥੇ ਆਏ? ਅੰਮ੍ਰਿਤਸਰ ਦਾ ਸਾਰਾ ਵੇਖਣ ਇਲੀਗਲ ਤੀਕਰ ਨਾ ਉਹਨਾਂ ਕੋਲ ਕੋਈ ਲਾਇਸੈਂਸ ਹੈ। ਰੇਹੜੀਆਂ, ਅਸੀਂ ਇਹ ਨਹੀਂ ਕਹਿੰਦੇ ਕਾਰੋਬਾਰ ਕਰਨ, ਇਹਨਾਂ ਨੂੰ ਜਗ੍ਹਾ ਦਿੱਤੀ ਜਾਏ ਕਿਤੇ ਹੋਰ। ਸਕੂਲਾਂ ਦੇ ਸਾਹਮਣੇ ਸਾਡੇ ਕੋਲ ਨਹੀਂ ਵੇਖੀ ਜਾਂਦੀ ਕਟਾਈ, ਤੇ ਛੋਟੇ ਛੋਟੇ ਬੱਚੇ ਜਿਹੜੇ 7ਵੀਂ 8ਵੀਂ ਕਲਾਸ 'ਚ ਪੜ੍ਹਦੇ ਨੇ, ਉਹਨਾਂ ਤੇ ਕੀ ਅਸੀਂ ਅਸਰ ਪਾਉਂਦੇ? ਉਹ ਦੁਕਾਨਾਂ ਜਿਹੜੀਆਂ ਅੱਜ ਅਸੀਂ ਬੰਦ ਕਰਾਵਾਂਗੇ।
ਪਰ ਕੀ ਲੱਗਦਾ ਡਾਕਟਰ ਸਾਹਿਬ, ਤੁਹਾਡੀ ਕੋਈ ਮੰਗ ਜਿਹੜੀ ਮੰਗਣ ਵਾਸਤੇ ਕੋਈ ਵੱਡੇ ਅਧਿਕਾਰੀ ਆਉਣਗੇ? ਕਿਉਂਕਿ ਸਮਾਂ ਕਾਫੀ ਹੋ ਗਿਆ, ਸਵੇਰ ਦੇ ਬੈਠੇ ਹੋਏ, ਇੰਨੀ ਗਰਮੀ ਆ, ਕੀ ਲੱਗਦਾ ਹਜੇ ਤੱਕ ਕਿਸੇ ਸਿਰ ਤੇ ਜੂੰ ਸਰਕੀ ਆ ਕੇ?
ਦੇਖੋ ਜੀ, ਮੈਂ ਬੜਾ ਹੈਰਾਨ ਆ ਵੀ ਇੱਥੇ 9 ਵਜੇ ਦੇ ਅਸੀਂ ਆ ਕੇ ਬੈਠੇ ਆ, ਇੱਥੇ ਪਬਲਿਕ ਦਾ ਕੰਮ ਕਰਨ ਵਾਸਤੇ ਕੋਈ ਬੰਦਾ ਹੀ ਨਹੀਂ ਹੈਗਾ। ਤੇ ਭਗਵੰਤ ਮਾਨ ਨੇ ਬੜੀਆਂ ਫੜੀਆਂ ਮਾਰੀਆਂ ਸੀ ਜਦੋਂ ਆਇਆ ਸੀ, ਅਸੀਂ ਉਦੋਂ ਬੜਾ ਪਿਆਰ ਕਰਦੇ ਸੀ ਜਦੋਂ ਵੋਟਾਂ ਪਾਈਆਂ ਸੀ, ਬਹੁਤ ਵੱਡੀਆਂ ਵੱਡੀਆਂ ਫੜਾਂ ਮਾਰੀਆਂ ਸੀ ਵੀ ਜਿਹੜਾ ਕੋਈ ਅਫਸਰ ਨਾ ਬੈਠਾ ਹੋਏ ਤੇ ਵੀਡੀਓ ਪਾਏ। ਅਸੀਂ ਤੇ ਸਾਰੇ ਦਫ਼ਤਰ ਹੀ ਖਾਲੀ ਪਿਆ ਸੀ ਇੱਥੇ, ਤੇ ਪਬਲਿਕ ਇੱਥੋਂ ਵਿਚਾਰੀ ਪਰੇਸ਼ਾਨ ਹੋ ਕੇ ਵਾਪਸ ਜਾ ਰਹੀ ਹੈ। ਸਾਰਿਆਂ ਨੇ ਆਪਣੇ ਇੱਥੋਂ ਹੋ ਕੇ ਕਿਸੇ ਨੇ ਕੰਮ ਜਾਣਾ, ਕਿਸੇ ਨੇ ਬੱਚੇ ਛੱਡਣ ਜਾਣੇ ਆ। ਇੱਥੇ ਕੀ ਸਰਕਾਰ ਕਰ ਰਹੀ ਹੈ? ਇਹ ਬਹੁਤ ਵੱਡਾ ਵਿਸ਼ਾ ਹੈ ਜਾਂਚ ਦਾ। ਸਿਰਫ ਕਹਿਣ ਤੇ ਕਰਨ 'ਚ ਬੜਾ ਫਰਕ ਹੈ। ਅਜੇ ਵੀ ਟਾਈਮ ਹੈ ਵੋਟਾਂ ਨੂੰ। ਇਹ ਸਾਡੇ ਜਿਹੜੇ ਮਸਲੇ ਆ ਨਾ, ਇਹ ਸਾਡਾ ਮਸਲਾ ਨਹੀਂ ਹੈਗਾ। ਅਸੀਂ ਆਪਣੇ ਵਾਸਤੇ ਨਹੀਂ ਖਲੋਤੇ, ਅਸੀਂ ਪਬਲਿਕ ਵਾਸਤੇ ਖਲੋਤੇ ਆ। ਅਸੀਂ ਭਗਵੰਤ ਮਾਨ ਨੂੰ ਦੱਸ ਸਕਦੇ ਹਾਂ ਵੀ ਇਹ ਚੀਜ਼ਾਂ ਸੁਧਾਰੀਆਂ ਜਾ ਸਕਦੀਆਂ ਜੇ ਦੁਬਾਰਾ ਪਾਵਰ 'ਚ ਆਉਣਾ ਤੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਅੱਜ ਜਿਹੜੇ ਕਿ ਸਾਰਾ ਭਾਈਚਾਰਾ, ਹਰ ਜਿਹੜੇ ਧਰਮ ਦੇ ਲੋਕ ਨੇ, ਇਕੱਠੇ ਹੋ ਕੇ ਇਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਅਤੇ ਉਹਨਾਂ ਕਿਹਾ ਵੀ ਮੰਗਾਂ ਸਾਡੀ ਜਿਹੜੀਆਂ ਨੇ ਉਹ ਸਰਕਾਰਾਂ ਮੰਨਣ, ਕਾਰਪੋਰੇਸ਼ਨ ਮੰਨੇ, ਤਾਂ ਜੋ ਕਿ ਜਿਹੜੇ ਗਾਉਂ ਤੇ ਜਿਹੜੇ ਐਕਸੀਡੈਂਟ ਹੁੰਦੇ ਨੇ ਉਹ ਨਾ ਹੋਣ। ਤੇ ਜਦੋਂ ਕਿਤੇ ਮੁਸ਼ਕਲ ਖਾਸ ਕਰਕੇ ਆਉਂਦੀ ਆ, ਜਦੋਂ ਕਿਤੇ ਐਕਸੀਡੈਂਟ ਹੁੰਦਾ, ਕੋਈ ਟੋਲ ਫ੍ਰੀ ਜਿਹੜਾ ਨੰਬਰ ਉਹ ਜਾਰੀ ਕਰਨ, ਜਿਸ ਨਾਲ ਕਿ ਉੱਥੇ ਸਹੂਲਤ ਮਿਲ ਸਕੇ। ਕਿਸੇ ਨੂੰ ਵੀ ਫੋਨ ਕਰੀਏ ਟੋਲ ਫ੍ਰੀ ਨੰਬਰ ਤੇ ਵੀ ਕਿਤੇ ਐਕਸੀਡੈਂਟ ਹੋਇਆ ਗਊ ਨਾਲ, ਗਊ ਮਾਤਾ ਦਾ ਕਿਸੇ ਨਾਲ, ਤੇ ਉੱਥੇ ਜਿਹੜਾ ਉਹਨੂੰ ਲੈ ਕੇ ਜਾਣ ਦੀ ਜਿਹੜੀ ਸਹਾਇਤਾ ਜਿਹੜੀ ਮਿਲ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।